ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਠਿੰਡਾ ਦੇ ਮੌੜ ਮੰਡੀ ਦੇ ਵਿੱਚ ਵਾਪਰੇ ਲੜਕੀ ਹੱਤਿਆਕਾਂਡ ਮਾਮਲੇ ਵਿੱਚ ਹੁਣ ਬਠਿੰਡਾ ਪੁਲਿਸ ਦੇ ਵੱਲੋਂ ਸਿੱਟ ਦਾ ਗਠਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਵਿੱਚ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਛੇ ਗ੍ਰਿਫਤਾਰ ਵੀ ਕੀਤੇ ਗਏ ਹਨ, ਜਦਕਿ ਇੱਕ ਦੀ ਭਾਲ ਉਹਨਾਂ ਵੱਲੋਂ ਜਾਰੀ ਕੀਤੀ ਜਾ ਰਹੀ ਹੈ। ਉੱਥੇ ਹੀ ਡੀਐਸਪੀ ਰੂਰਲ ਹੀਨਾ ਗੁਪਤਾ ਨੂੰ ਸਿੱਟ ਦਾ ਚੇਅਰਮੈਨ ਬਣਾ ਦਿੱਤਾ ਗਿਆ ਹੈ। ਉਹਨਾਂ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ D S P rural Heena Gupta, C I A incharge ਅਤੇ ਸੰਬੰਧਿਤ ਥਾਣਾ ਐਸਐਚਓ ਵੀ ਸਿੱਟ ਦੇ ਵਿੱਚ ਸ਼ਾਮਲ ਰਹਿਣਗੇ। ਹੁਣ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਇਸ ਕਤਲਕਾਂਡ ਦੀ ਗੁੱਥੀ ਨੂੰ ਹੋਰ ਵੀ ਡੂੰਘਾਈ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਜਲਦੀ ਹੀ ਫਰਾਰ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹਦੇ 'ਚ ਜਿਹੜਾ ਮੁਕੱਦਮਾ ਨੰਬਰ ਇੱਕੀ ਬਟਾ ਪੱਚੀ ਸੀਗਾ, ਇਹਦੇ 'ਚ ਲੜਕੀ ਦੀ ਡੈਥ ਹੋਈ ਸੀ ਮੌੜ ਮੰਡੀ, ਉਹਦੇ 'ਚ ਇੱਕ ਕੱਲ੍ਹ ਨਵੀਂ ਕਮੇਟੀ ਕਨਸਟੀਟਿਊਟ ਹੋਈ ਹੈ, ਸਿੱਟ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਜਿਹੜੇ ਕਿ ਚੇਅਰਮੈਨ ਹੈਗੇ ਮੈਡਮ ਡੀਐਸਪੀ ਹੀਨਾ ਗੁਪਤਾ ਜੀ, ਡੀਐਸਪੀ ਦਿਹਾਤੀ, ਸੀਆਈਏ ਟੂ ਇੰਚਾਰਜ ਤੇ ਐਸਐਚਓ ਮੌੜ ਜੋ ਕਿ ਮੈਂ ਹਾਂ। ਇਹਦੇ 'ਚ ਅਸੀਂ ਅ, ਸੱਤ ਦੋਸ਼ੀ ਬਾਈ ਨੇਮ ਸੀਗੇ, ਜਿਹਦੇ 'ਚੋਂ ਅਸੀਂ ਛੇ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹੜੇ ਕਿ ਅ, ਪੁਲਿਸ ਰਿਮਾਂਡ ਦੇ ਅਧੀਨ ਹੈਗੇ। ਇਹਦੇ 'ਚ ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ।
Aone Punjabi TV ਲਈ ਬਠਿੰਡਾ ਤੋਂ ਹਰਮਿੰਦਰ ਮਨਾਜ ਦੀ ਰਿਪੋਰਟ।